ਕੋਈ ਨਹੀਂ ਨੁਕਤੇ।
ਗਠੀਆ ਵਾ ਵਾਸਤੇ ਛੋਟੀਆਂ ਜੰਗ ਹਰੜਾਂ ਤੇ ਕਾਲਾ ਸੁਹਾਗਾ।
ਹਾਂਜੀ। ਜੰਗ ਹਰੜਾਂ ਛੋਟੀਆਂ ਅੱਛਾ।
ਤੇ ਦੇਸੀ ਘਿਓ ਨਾਲ ਗੋਲੀਆਂ ਵੱਟੀਆਂ ਜਾਂਦੀਆਂ ਉਹਦੀਆਂ।
ਅੱਛਾ, ਕਿੰਨਾ ਕਿੰਨਾ ਲੈਣਾ ਉਹ?
ਇੱਕੋ ਜਿਹੇ ਪੈਸਿਆਂ ਦਾ ਹੀ ਲੈਣਾ, ਵਜਨ ਇੱਕੋ ਜਿਹਾ ਹੀ ਬਣ ਜਾਂਦਾ ਉਹ।
ਅੱਛਾ, ਠੀਕ ਹੈ।
ਭਾਵੇਂ ਪੰਜਾਹ ਪੰਜਾਹ ਦਾ ਲੈ ਲਓ, ਭਾਵੇਂ ਸੌ ਸੌ ਦਾ ਲੈ ਲਓ।
ਪੰਜਾਹ ਪੰਜਾਹ ਗ੍ਰਾਮ ਦਾ।
ਨਾ ਜੀ, ਸੌ ਗ੍ਰਾਮ ਦੇਣਗੇ ਪੰਜਾਹ ਰੁਪਈਆਂ ਦਾ।
ਠੀਕ ਹੈ, ਸੌ ਗ੍ਰਾਮ ਪੰਜਾਹ ਰੁਪਈਆ ਦੇਣਗੇ।
ਹਾਂ, ਉਹਦੀਆਂ ਫਿਰ ਦੇਸੀ ਘਿਓ ਨਾਲ ਲਾ ਕੇ ਪਹਿਲਾਂ ਉਹ ਆਟੇ ਨੂੰ ਗੁੰਨਣਾ ਪੈਂਦਾ, ਗੁੰਨ ਕੇ ਤੇ ਫਿਰ ਉਹਦੀਆਂ ਗੋਲੀਆਂ ਵੱਟਣੀਆਂ ਪੈਂਦੀਆਂ।
ਹਾਂ। ਅੱਛਾ। ਗੋਲੀਆਂ ਵੱਟਣੀਆਂ, ਠੀਕ ਹੈ।
ਹਾਂ, ਗੋਲੀਆਂ ਵੱਟ ਕੇ ਫਿਰ ਉਹ ਮਤਲਬ ਸੱਤ ਗੋਲੀਆਂ ਖਾਣੀਆਂ ਇੱਕ ਦਿਨ।
ਹਾਂ।
ਇੱਕ ਦਿਨ ਨਹੀਂ, ਸੱਤ ਗੋਲੀਆਂ ਇੱਕ ਵਾਰੀ, ਮਤਲਬ ਇੱਕ ਗੋਲੀ ਇੱਕ ਦਿਨ, ਸੱਤਾਂ ਦਿਨਾਂ ਦੀ ਹੈ ਉਹ।
ਇੱਕ ਦਿਨ ਸੱਤ ਗੋਲੀਆਂ। ਇੱਕ ਵਾਰੀ। ਅੱਛਾ, ਠੀਕ ਹੈ।
ਇੱਕ ਗੋਲੀ ਲੈਣੀ ਹੈ, ਦੂਜੀ ਨਹੀਂ ਲੈਣੀ।
ਰੋਜ਼ ਦੀ ਇੱਕ ਗੋਲੀ।
ਹਾਂ, ਰੋਜ਼ ਦੀ ਇੱਕ ਗੋਲੀ।
ਠੀਕ ਹੈ ਜੀ।
ਤੇ ਦੇਸੀ ਘਿਓ ਦੀ ਚੂਰੀ ਖਾਣੀ ਹੈ, ਭਾਵੇਂ ਖੰਡ 'ਚ ਕੁੱਟ ਕੇ ਖਾ ਲੇ, ਭਾਵੇਂ ਗੁੜ 'ਚ, ਭਾਵੇਂ ਸ਼ੱਕਰ 'ਚ।
ਹਾਂ।
ਉਹਦੇ ਨਾਲ ਗਠੀਆ ਵਾ ਚੱਕੀ ਜਾਂਦੀ ਹੈ, ਰੀਂਗਣ ਵੀ ਚੱਕੀ ਜਾਂਦੀ ਹੈ, ਦੋਵੇਂ ਚੀਜ਼ਾਂ।
ਗਠੀਆ ਚੱਕੀ ਅੱਛਾ। ਠੀਕ ਹੈ ਜੀ, ਠੀਕ ਹੈ।
ਤੇ ਜਾਂ ਜਿਹੜੇ ਕਰੇਲੇ ਸੀ, ਕਰੇਲੇ ਤੇਜ਼ਾਬ ਵਾਸਤੇ ਚੰਗੇ ਸੀ।
ਹਾਂ। ਚੰਗੇ ਸੀ, ਅੱਛਾ। ਕਿਵੇਂ ਲਈਏ ਕਰੇਲਿਆਂ ਨੂੰ ਫਿਰ? ਦਾਲ ਬ- ਸਬਜ਼ੀ ਬਣਾ ਕੇ?
ਕਰੇਲੇ ਸਬਜ਼ੀ ਬਣਾ ਕੇ ਖਾਣੇ ਪੈਂਦੇ ਆ।
ਅੱਛਾ।
ਸਰ੍ਹੋਂ ਦੇ ਤੇਲ 'ਚ ਤਲ ਕੇ ਖਾਵੇ ਉਹਨਾਂ ਨੂੰ,
ਠੀਕ ਹੈ।
ਫਿਰ ਉਹ ਤੇਜ਼ਾਬ ਨਹੀਂ ਬਣਨ ਦੇਣਗੇ ਸਰੀਰ ਦੇ ਵਿੱਚ।
ਅੱਛਾ, ਤੇਜ਼ਾਬ ਨਹੀਂ ਬਣਦਾ।
ਹਾਂ,
ਠੀਕ ਹੈ ਜੀ।
ਇਹ ਲੱਸੀ ਦੁਨੀਆ ਤਾਂ ਜੀ ਗਰਮੀ ਸਰਦੀ ਪੀ ਜਾਂਦੀ ਹੈ, ਕੋਈ ਫਾਇਦਾ ਵਾਕਈ ਹੈਗਾ ਕਿ ਐਵੇਂ ਬਸ?
ਹੈਗਾ।
ਕੀ ਫਾਇਦਾ?
ਕੀ ਫਾਇਦਾ ਬਾਬਾ ਜੀ?
ਲੱਸੀ ਦਾ ਫਾਇਦਾ ਇਹ ਹੈ, ਇੱਕ ਤਾਂ ਗਰਮੀ ਨਹੀਂ ਲੱਗਣ ਦਿੰਦੀ, ਗਰਮੀ ਜਿਹੜੀ ਲੱਸੀ ਪੀਣੀ ਆਪਾਂ, ਤੇ ਤਾਕਤ ਵਾਲੀ ਚੀਜ਼ ਹੁੰਦੀ ਹੈ ਲੱਸੀ।
ਹਾਂਜੀ। ਅੱਛਾ। ਠੀਕ ਹੈ।
ਲੱਸੀ 'ਚ ਤਾਕਤ ਪੂਰੀ ਹੈ ਘਿਓ ਜਿੰਨੀ।
ਡਾਕਟਰ ਤਾਂ ਬਾਬਾ ਜੀ ਕਹਿੰਦੇ ਖੂਨ ਗਾੜਾ ਹੋ ਜਾਂਦਾ, ਖੂਨ 'ਚ ਚਰਬੀ ਬਣਨ ਲੱਗ ਜਾਂਦੀ ਹੈ।
ਜੇ ਸੰਘਣੀ ਨਾ ਨਾ ਪੀਵੇ, ਹਿਸਾਬ ਦੀ ਕਰਕੇ ਪੀ ਲੇ, ਕੁਛ ਨਹੀਂ ਕਰਦੀ।
ਹਾਂ ਹਾਂ।
ਮੈਂ ਸਾਰੀ ਉਮਰ ਲੱਸੀ ਪੀਂਦਾ ਰਿਹਾ, ਬੈਠਾ ਤੁਹਾਡੇ ਕੋਲੇ, ਕੋਈ ਖੂਨ ਨਹੀਂ ਗਾੜਾ, ਕੋਈ ਕੁਛ ਨਹੀਂ।
ਖੂਨ ਗਾੜੇ ਦੇ ਵੀ ਬਾਬਾ ਜੀ ਬ- ਬੜੇ ਅੱਜ ਕੱਲ੍ਹ ਚੱਲਦਾ ਪਿਆ, ਉਹਦੇ ਬਾਰੇ ਵੀ ਕੁਝ ਦੱਸੋ। ਖੂਨ ਗਾੜਾ ਬੜੇ ਲੋਕਾਂ ਦਾ ਹੁੰਦਾ ਹੈਗਾ।
ਖੂਨ ਗਾੜਾ ਤਾਂ ਫਿਰ ਗਰਮ ਦਵਾਈ ਖਾਣੀ ਪੈਂਦੀ ਆ, ਉਹਦੇ ਨਾਲ ਹੀ ਕ- ਪਤਲਾ ਹੋਊਗਾ।
ਅੱਛਾ।
ਜਾਂ ਅੱਵਲ ਤਾਂ ਪੀਵੇ ਤਾਂ ਰੋਜ਼ ਡੇਲੀ ਪਊਆ ਡੂਢ ਪਊਆ ਦਾਰੂ ਦਾ, ਦੇਸੀ ਦਾ,
ਦੇਸੀ ਦਾ।
ਹਾਂ।
ਉਹਦੇ ਨਾਲ ਖੂਨ ਪਤਲਾ ਰਹੂਗਾ।
ਠੀਕ ਹੈ। ਅੱਛਾ, ਨਹੀਂ ਹੁਣ ਜਿਵੇਂ ਬੁੜੀਆਂ ਹੈ, ਜਿਵੇਂ ਬੁੜੀਆਂ ਬਾਬਾ ਜੀ ਜਾਂ ਛੋਟੇ ਬੱਚੇ ਹੈ, ਉਹਨਾਂ ਦਾ ਹੋ ਜਾਂਦਾ, ਫਿਰ ਉਹ ਤਾਂ ਦਾਰੂ ਪੀ ਨਹੀਂ ਸਕਦੇ ਜੀ।
ਹਾਂ ਹਾਂ, ਪੀ ਸਕਦੇ ਬੁੜੀਆਂ ਨੂੰ ਕੀ ਮੋਹਰਾ ਹੋਇਆ, ਪੀ ਸਕਦੀਆਂ ਬੁੜੀਆਂ ਵੀ।
ਅੱਛਾ।
ਬੁੜੀਆਂ ਪੀ ਲੈਣ, ਥੋੜ੍ਹੀ ਪੀ ਲੈਣ, ਉਹ ਤੇ ਇਹ ਤਾਂ ਨਹੀਂ ਵੀ ਪਾਈਆ ਪੀਣੀ ਉਹਨਾਂ ਨੇ।
ਠੀਕ ਹੈ ਜੀ। ਹਾਂ।
ਦਵਾਈ ਦੇ ਤੌਰ ਤੇ ਪੀਤੀ ਜਾਵੇ ਜਾਂ ਸ਼ਹਿਦ ਖਾਵੇ।
ਅੱਛਾ। ਸ਼ਹਿਦ ਨਾਲ।
ਸ਼ਹਿਦ ਬੁੜੀਆਂ ਸ਼ਹਿਦ ਖਾ ਲੈ ਸਕਦੀਆਂ।
ਨਹੀਂ ਹੁਣ ਨਹੀਂ ਹੁਣ ਦਵਾਈ ਤੌਰ ਤੇ ਦੇਖੋ ਨਾ ਵੀ ਦਵਾਈ ਤੌਰ ਤੇ ਹੁਣ ਆਪਣੇ ਸਾਰੀਆਂ ਬੁੜੀਆਂ ਕਿਵੇਂ ਪੀ ਲੈਣਗੀਆਂ? ਆਪਾਂ ਘਰੇ ਅਲਾਊਡ ਕਰ ਦਾਂਗੇ?
ਹਾਂ,
ਨਹੀਂ ਕਰ ਸਕਦੇ।
ਨਹੀਂ, ਸ਼ਹਿਦ ਸ਼ਹਿਦ ਨਾਲ, ਸ਼ਹਿਦ ਮਤਲਬ ਚੱਟੋ ਉਹਨੂੰ ਗਰਮ ਕਰਕੇ ਨਾ, ਉਹਨੂੰ ਚੱਟ ਕੇ ਉੱਤੋਂ ਨਿੱਘਾ ਪਾਣੀ ਪੀ ਲਓ।
ਨਹੀਂ ਕਰ ਸਕਦੇ। ਸ਼ਹਿਦ ਕਿਵੇਂ ਲਈਏ ਬਾਬਾ ਜੀ? ਹਾਂ। ਠੀਕ ਹੈ। ਹਾਂ।
ਲੱਸੀ ਦਾ ਦੁੱਧ ਨਹੀਂ ਪੀਣਾ, ਦੁੱਧ ਪੀਊ ਤਾਂ ਫਿਰ ਸੰਘਣਾ ਹੋਊਗਾ, ਗਾੜਾ ਹੋਊਗਾ ਜੀ।
ਠੀਕ ਹੈ। ਅੱਛਾ। ਠੀਕ ਹੈ। ਸ਼ਹਿਦ ਕਿਤੋਂ ਰੋਜ਼ ਪੀਣਾ ਹੈਗਾ, ਅ, ਰੋਜ਼ ਚੱਟਣਾ ਹੈਗਾ?
ਬਸ ਥੋੜ੍ਹਾ ਜਿਹਾ ਚੱਟ ਲਿਆ, ਪੰਜ ਚਾਰ ਦਿਨ ਚੱਟ ਲਿਆ, ਠੀਕ ਹੋ ਜਾਂਦਾ। ਪੰਜਾਂ ਚਾਰਾਂ ਦਿਨਾਂ 'ਚ ਜਮਾਂ ਟੱਲੀ ਹੋ ਜਾਊਗਾ ਉਹ।
ਹੂੰ। ਠੀਕ ਹੈ ਜੀ, ਠੀਕ ਹੈ।
ਹਾਂ।